ਕੇਂਦਰ ਸਰਕਾਰ ਦੀ ਬੀਜੇਪੀ ਦੀ ਸਿੱਧੀ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਦਖਲਅਦਾਜ਼ੀ ਹੈ ਉਹ ਦਿਨ-ਪ੍ਰਤੀ ਦਿਨ ਜਗਜਾਗ ਹੁੰਦੀ ਜਾ ਰਹੀ ਹੈ ਜੋ ਜੇਪੀ ਨੱਟਾ ਬੀਜੇਪੀ ਦਾ ਪ੍ਰਧਾਨ ਤਖਤਰੀ ਪਟਨਾ ਸਾਹਿਬ ਵਿਕੇ ਮੱਥਾ ਟੇਕਣ ਜਾਂਦਾ ਹੈ ਤੇ ਉਥੋਂ ਦੀ ਜਿਹੜੀ ਕਮੇਟੀ ਹੈ ਉਹ ਨੱਟਾ ਸਾਹਿਬ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਐਨਾ ਉੱਤੇ ਮਤਲਬ ਹਲਚੁਲ ਕਰਦੀ ਹੈ ਕਿਉਂਕਿ ਕੇਂਦਰ ਸਰਕਾਰ ਬੀਜੇਪੀ ਖਾਸ ਕਰਕੇ ਜਿਸ ਤਰ੍ਹਾਂ ਸਿੱਖਾਂ ਦੇ ਸੰਸਥਾਵਾਂ ਦੇ ਸਿੱਧੇ ਤੱਕ ਗੱਲਾਂ ਦੀ ਕਰ ਰਹੀ ਹੈ ਪੂਰਾ ਜੋਰ ਲਾ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਤਖੰਡ ਦੇ ਵਿੱਚ ਵੀ ਦਖਲਅੰਦਾਜ਼ੀ ਕਰੇ ਜੋ ਕੁਝ ਬਲਤ ਸਿੰਘ ਨੇ ਸਿੱਖ ਕੌਮ ਦੇ ਨਾਲ ਕੀਤਾ ਜੋ ਤਸੱਦਨ ਸਿੱਖ ਕੌਮ ਦੀ ਜਵਾਨੀ ਤੇ ਬਲਤ ਸਿੰਘ ਨੇ ਢਾਇਆ ਤੇ ਉਹਦਾ ਪੋਤਾ ਕਦੇ ਵੀ ਉਹ ਨੂੰ ਮਾਫੀ ਨਹੀਂ ਮੰਗੀ ਸਗੋਂ ਇਹ ਕਹਿੰਦਾ ਕਿ ਜੋ ਮੇਰੇ ਦਾਦੇ ਨੇ ਕੀਤਾ ਉਹ ਸਹੀ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੇਂਦਰ ਸਰਕਾਰ ਦੀ ਬੀਜੇਪੀ ਦੀ ਸਿੱਧੀ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਦਖਲਅਦਾਜ਼ੀ ਹੈ ਉਹ ਦਿਨ-ਪ੍ਰਤੀ ਦਿਨ ਜਗਜाहਰ ਹੁੰਦੀ ਜਾ ਰਹੀ ਹੈ ਪਿਛਲੇ ਦਿਨੀ ਇੱਕ ਬੜੀ ਹੀ ਹਿੰਮਤ ਭਾਗੀ ਨਿੰਦਣਯੋਗ ਘਟਨਾ ਹੋਈ ਜਦੋਂ ਜੇਪੀ ਨੱਡਾ ਬੀਜੇਪੀ ਦਾ ਪ੍ਰਧਾਨ ਤਖਤ ਸੀ ਪਟਨਾ ਸਾਹਿਬ ਵਿਕੇ ਮੱਥਾ ਟੇਕਣ ਜਾਂਦਾ ਤੇ ਉਥੋਂ ਦੀ ਜਿਹੜੀ ਕਮੇਟੀ ਹੈ ਉਹ ਨੱਡਾ ਸਾਹਿਬ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਐਨਾ ਉੱਤੇ ਮਤਲਬ ਹਰ ਹਾਲਤੂਨ ਕਰਦੀ ਹੈ ਕਿ ਪੱਤਰਕਾਰ ਕੀਰਤਨ ਕਰਦੇ ਹੋਏ ਕੀਰਤਨ ਸਿੰਘਾਂ ਦੇ ਬਿਲਕੁਲ ਪਿੱਛੇ ਜਾ ਕੇ ਦਸਤਾਰਾਂ ਦੇ ਨਟਕਰਾਜਾਉਂਦੇ ਨੇ ਪਰ ਇਹਦੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਅਪ੍ਰਤਕਰਮ ਹੈ ਜਿਹੜਾ ਕਮੇਟੀ ਵੱਲੋਂ ਬਾਅਦ ਵਿੱਚ ਨਹੀਂ ਦਿੱਤਾ ਜਾਂਦਾ ਉਹਦੇ ਨਾਲ ਜੇ ਮੈਂ ਇਹ ਗੱਲ ਕਰਾਂ ਕਿ ਜਿੱਤੇ ਪਿਛਲੇ ਦਿਨੀ ਤਕਸੀਦੀ ਨੰਦੇੜ ਸਾਹਿਬ ਬਿਆਨ ਸਿੰਘ ਦੇ ਪੋਤੇ ਰਮੇਸ਼ ਸਿੰਘ ਬਿੱਟੂ ਦਾ ਜਿਸ ਤਰ੍ਹਾਂ ਸਨਮਾਨ ਕੀਤਾ ਗਿਆ ਦੇਖੋ ਮਰਿਆਦਾ ਹੋ ਗਈ ਕਿ ਉੱਤੇ ਕੋਈ ਵੀ ਮంత్రి ਕੋਈ ਜ਼ਿੰਮੇਵਾਰ ਬੰਦਾ ਜਾਂਦਾ ਹੋਊਗਾ ਕਿ ਉਹਨੂੰ ਸਨਮਾਨ ਕਰਨਾ ਹੈ ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਇੱਕ ਤਰ੍ਹਾਂ ਦੀ ਕਲੀਨ ਸ਼ੀਟ ਦੇ ਦਿੱਤੀ ਕਿਉਂਕਿ ਜੋ ਕੁਝ ਬਰਤ ਸਿੰਘ ਨੇ ਸਿੱਖ ਕੌਮ ਦੇ ਨਾਲ ਕੀਤਾ ਜੋ ਤਸੱਦ ਸਿੱਖ ਕੌਮ ਦੀ ਜਵਾਨੀ ਤੇ ਬਰਤ ਸਿੰਘ ਨੇ ਢਾਇਆ ਤੇ ਉਹਦਾ ਪੋਤਾ ਕਦੇ ਵੀ ਉਹਨੂੰ ਮਾਫੀ ਨਹੀਂ ਮੰਗੀ ਸਗੋਂ ਇਹ ਕਹਿੰਦਾ ਕਿ ਜੋ ਮੇਰੇ ਦਾਦੇ ਨੇ ਕੀਤਾ ਉਹ ਸਹੀ ਕੀਤਾ ਸੋ ਉਸਦਾ ਇੱਕ ਤਖਤ ਸਾਹਿਬ ਤੇ ਸਨਮਾਨ ਕਰਨਾ ਮੈਂ ਸਮਝਦਾ ਕਿ ਇੱਕ ਤਰ੍ਹਾਂ ਦਾ ਕਲੇਜਟ ਦੇ ਰਹੇ ਤੁਸੀਂ ਕਿ ਜੋ ਨੇ ਕੀਤਾ ਸੇ ਕੀਤਾ ਉਸ ਤੋਂ ਅੱਗੇ ਆਪਾਂ ਜਾਣਦੇ ਐ ਦਿੱਲੀ ਗੁਰਦੁਆਰਾ ਕਮੇਟੀ ਦੇ ਮੌਜੂਦਾ ਪ੍ਰਧਾਨ ਦੀ ਧਰਮ ਪਤਨੀ ਬਿਲਕੁਲ ਓਪਨਲੀ ਬੀਜੇਪੀ ਦੀ ਮੈਂਬਰਸ਼ਿਪ ਮੁਹਿੰਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈ ਕੇ ਗਲੀ ਗਲੀ ਤੋਂ ਮਰੀ ਗਈ ਆ ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਦੇਖ ਲੋ ਕਿਸ ਤਰ੍ਹਾਂ ਕਿਸਾਨ ਧਰਨਿਆਂ ਦੇ ਵਿੱਚ ਤੁਸੀਂ ਢਾਉਣ ਵਾਲੀ ਹਰਿਆਣਾ ਪੁਲਿਸ ਜਾ ਕੇ ਪੰਜੋਖਰਾ ਸਾਹਿਬ ਗੁਰਦੁਆਰੇ ਵਿੱਚ ਰਹਿੰਦੀ ਆ ਤੇ ਉਥੋਂ ਦੀ ਸੰਗਤ ਦੂਜੇ ਦਿਨ ਗਾਹ ਪੌਂਦੀਆ ਕਿਉਂਕਿ ਉੱਥੋਂ ਸ਼ਰਾਬ ਦੀਆਂ ਜੱਜੇ ਬੀੜੀਆਂ ਦੀਆਂ ਪੁੜੀਆਂ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਸੋ ਜਿੱਥੇ ਜਿੱਥੇ ਵੀ ਭਾਜਪੀ ਦੇ ਥਰੂ ਸਿੱਧੀ ਇੱਕ ਤਰ੍ਹਾਂ ਦੀ ਜਿਹੜੀ ਇਹ ਤਖਤ ਸਹਿਬਾਨਾਂ ਤੇ ਸਿੱਖ ਸੰਸਥਾਵਾਂ ਤੇ ਜਿਹੜੀ ਦਕਲਨਾਜੀ ਆ ਮੈਂ ਸਮਝਦਾ ਕਿ ਇਹ ਬੜੀ ਮਾੜੀ ਜਿਹੜੀ ਗੱਲ ਹੋ ਰਹੀ ਆ ਪਰ ਇਹਦੇ ਲਈ ਚਿੱਟੇ ਪੰਤਕ ਜਿਹੜੇ ਹਰ ਗੱਲ ਤੇ ਬੋਲਦੇ ਨੇ ਉਹ ਤਾਂ ਬਿਲਕੁਲ ਨਹੀਂ ਬੋਲਦੇ ਸੋ ਇਸ ਲਈ ਕਿਉਂਕਿ ਕੇਂਦਰ ਸਰਕਾਰ ਬੀਜੇਪੀ ਖਾਸ ਕਰਕੇ ਜਿਸ ਤਰ੍ਹਾਂ ਸਿੱਖਿਆਾਨ ਦੇ ਸੰਸਥਾਵਾਂ ਨੂੰ ਸਿੱਧੇ ਤੱਕ ਲੜਾ ਜੀ ਕਰ ਰਹੀ ਆ ਪੂਰਾ ਜੋਰ ਲਾ ਰਹੀ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਤਿ ਕਰਨ ਦੇ ਵਿੱਚ ਵੀ ਦਖਲਅੰਦਾਜ਼ੀ ਕਰੇ ਤਾਂ ਜੋ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਚੱਲ ਰਹੀਆਂ ਨੇ ਤੇ ਉਦੋਂ ਦੀ ਬੀਜੇਪੀ ਜਿਹਦਣਾ ਸਮਝੌਤਾ ਹੁੰਦਾ ਸੀ ਤੇ ਅੱਜ ਦੀ ਬੀਜੇਪੀ ਦੇ ਵਿੱਚ ਜਮਾਨਾ ਜਮੀਨ ਅਸਮਾਨ ਦਾ ਵਰਕਰ ਸੋ ਮੈਂ ਸਮਝਦਾ ਕਿ ਜਾਗਰਿਆਂ ਜਵੀਰਾ ਵਾਲਿਆਂ ਨੂੰ ਇਹ ਨਾ ਧੱਕੇਸ਼ਾਹੀਆਂ ਇਹਨਾਂ ਸਾਡੀਆਂ ਸੰਸਥਾਵਾਂ ਦੇ ਵਿੱਚ ਕਬਜ਼ੇ ਦੀਆਂ ਕੋਸ਼ਿਸ਼ਾਂ ਦਖਲਦਾਰੀਆਂ ਦੇ ਖਿਲਾਫ ਬੋਲਣਾ ਚਾਹੀਦਾ ਟੜਕੇ ਕਰਨਾ ਚਾਹੀਦਾ ਤੇ ਜਿਹੜੇ ਚਿੱਤੇ ਪੰਥਕ ਇਹਨਾਂ ਦੇ ਨਾਲ ਲੜ ਕੇ ਸਿੱਖ ਸਜਦਾ ਨੂੰ ਕਮਜ਼ੋਰ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ ਇਹਨਾਂ ਬੰਦਿਆਂ ਨੂੰ ਕਹਿਣਾ ਚਾਹੀਦਾ ਸੋ ਇਹ ਘਟਨਾਵਾਂ ਨੇ ਜਿਹੜੀਆਂ ਹੋ ਰਹੀਆਂ ਨੇ ਤੇ ਸਿੱਧੀਆਂ ਦਿਖਾਰੀਆਂ ਨੇ ਕਿ ਜਿਹੜੇ ਬੰਦੇ ਇਹਨਾਂ ਦੇ ਤਰਫ਼ ਤੇ ਬੋਲਦੇ ਨੇ ਅਕਾਲੀ ਦਲ ਦੇ ਖਿਲਾਫ ਬੋਲਦੇ ਨੇ ਉਹਨੂੰ ਹੀ ਕੋਈ ਤਰ੍ਹਾਂ ਪੰਥਕ ਪੰਟੀ ਦੇ ਖਿਲਾਫ ਬੋਲਦੇ ਨੇ ਪਰ ਇਹ ਘਟਨਾਵਾਂ ਤੇ ਪਮਾ ਪਟਨਾ ਸਾਹਿਬ ਹੋਵੇ ਪਮਾ ਤਕਸੀਰ ਜੂਸ ਸਾਹਿਬ ਹੋਵੇ ਪਮਾ ਦਿੱਲੀ ਕਮੇਟੀ ਹੋਵੇ ਪਮਾ ਰਿਆਣਾ ਕਮੇਟੀ ਹੋਵੇ ਕਿਤੇ ਨਹੀਂ ਬੋਲਦੇ ਜੇ ਇਹ ਲੋਕ ਦੀ ਅੱਖ ਛਲੀ ਗੁਰਦੁਆਰਾ ਬੰਦ ਕਮੇਟੀ ਅੰਮ੍ਰਿਤਸਰ ਤੇ ਵੀ ਆ ਸੋ ਮੈਂ ਸਮਝਦਾ ਕਿ ਇਹ ਕੰਨਾ ਅਸੀਂ ਬਿਲਕੁਲ ਨਹੀਂ ਹੁੰਨ ਦੇਵਾਂਗੇ ਤੇ ਜਗਦੀ ਜਮੀਰਾਵਾਲਾ